ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਨੇ ਹੱਥ ਜੋੜ ਕੇ ਅਪੀਲ ਹੈ, ਜ਼ਿਲ੍ਹਾ ਮੋਹਾਲੀ ਦੇ ਵੱਖ-ਵੱਖ ਥਾਣਿਆਂ ਤੋਂ ਪੀੜਤ ਪਰਿਵਾਰ ਕੱਲ੍ਹ ਨੂੰ Sc/Bc ਮਹਾਪੰਚਾਇਤ, ਜੋ ਸਾਡਾ ਮੋਰਚਾ ਚੱਲ ਰਿਹਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਪੀੜਤ ਪਰਿਵਾਰ ਜ਼ਿਲ੍ਹਾ ਮੋਹਾਲੀ ਤੋਂ ਹੋਣ ਜਾਂ ਕੋਈ ਦੂਜੇ ਜ਼ਿਲ੍ਹਿਆਂ ਤੋਂ ਵੀ ਹੋਣ, ਜਿਹੜੇ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਨੇ, ਜਿੱਥੇ ਕਿਸੇ ਵੀ ਸੁਣਵਾਈ ਨਹੀਂ ਹੁੰਦੀ, ਚਾਹੇ ਡੀਐਸਪੀ ਹੋਵੇ, ਐਸਐਸਪੀ ਹੋਵੇ, ਐਸਐਚਓ ਹੋਵੇ, ਜੇ ਨਹੀਂ ਸੁਣਵਾਈ ਹੁੰਦੀ ਤਾਂ ਸਾਰੇ ਹੀ ਆਪਣੇ ਆਪਣੇ ਪਰਿਵਾਰ ਲੈ ਕੇ, ਬੱਚੇ ਲੈ ਕੇ ਤੇ ਨਾਲ ਜਿਹੜੀਆਂ ਆਪਣੀਆਂ ਦਿੱਤੀਆਂ ਗਈਆਂ ਦਰਖਾਸਤਾਂ ਉਹ ਨਾਲ ਲੈ ਕੇ ਆਓ। ਜਿਨ੍ਹਾਂ ਨਾਲ ਠੱਗੀ ਠੋਰੀ ਹੋਈ ਹੈ, ਕ੍ਰਾਈਮ ਹੋਈ ਹੈ, ਵਧੀਕੀਆਂ ਹੋਈਆਂ, ਉਹ ਸਾਰੇ ਬੰਦੇ ਆਪਣੇ ਕਾਗਜ਼ ਲੈ ਕੇ ਆਣ ਤਾਂ ਕਿ 10 ਵਜੇ ਇੱਥੇ ਪਹੁੰਚ ਜਾਓ, ਤਾਂ ਕਿ ਲੋਕਾਂ ਦਾ ਜਿਹੜਾ ਹੈਗਾ ਦੱਸ ਦਈਏ ਵੀ ਅੱਜ ਦੀ ਸਰਕਾਰ 'ਚ ਅੱਜ ਦੀ ਪੁਲਿਸ ਪ੍ਰਸ਼ਾਸਨ ਕੀ ਲੋਕਾਂ ਨਾਲ ਰਵੱਈਆ ਕਰ ਰਹੀ ਹੈ, ਕੀ ਕੀ ਜਿਹੜਾ ਪੰਜਾਬ ਪੁਲਿਸ ਦੀ ਲੋਕ ਕਿਵੇਂ ਕਿਵੇਂ ਧੱਕੇ ਜਿਹੜੇ ਥਾਣਿਆਂ 'ਚ ਹੋ ਰਹੇ ਨੇ, ਅਲੱਗ-ਅਲੱਗ ਜਿਹੜੀ ਲੇਡੀਜ਼, ਜੈਂਟਸ, ਬਜ਼ੁਰਗ ਮਾਤਾਵਾਂ ਰੁਲਦੀਆਂ ਫਿਰ ਰਹੀਆਂ ਨੇ, ਉਹ ਤੁਹਾਡੇ ਰਾਹੀਂ ਆਪਣਾ ਸਾਰਾ ਹੀ ਦੱਸਣਗੇ। ਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ, ਭੈਣਾਂ ਨੂੰ ਬੇਨਤੀ ਹੈ, ਪੁਲਿਸ ਪ੍ਰਸ਼ਾਸਨ ਮੋਹਾਲੀ ਜ਼ਿਲ੍ਹੇ ਤੋਂ ਪੀੜਤ ਲੋਕ ਸਭ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।